ਤੁਸੀਂ ਦੇਖ ਰਹੇ ਹੋ ਪੰਜ ਪਾਣੀ ਨਿਊ ਚੈਨਲ ਮੈਂ ਬਲਕਰ ਸਿੰਘ ਪਾਣੀ ਵਾਲਾ ਅੱਜ ਮੇਲੇ ਦਾ ਦੂਜਾ ਦਿਨ ਹੈ ਜਿਹੜਾ ਫਲੋਡ ਦੇ ਵਿੱਚ ਬਹੁਤ ਵੱਡਾ ਮੇਲਾ ਲੱਗ ਚੁੱਕ ਰਿਹਾ ਹੈ ਤੇ ਅੱਜ ਕੱਲ ਵੀ ਮੇਲਾ ਲੱਗਿਆ ਸੀ ਤੇ ਅੱਜ ਦੂਜੇ ਦਿਨ ਜਿਹੜੇ ਕੁਸਾਲ ਆਏ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਹਾਂਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਬਾਈ ਸਤਿ ਅੱਜ ਤੁਸੀਂ ਮੇਲੇ ਦੇ ਵਿੱਚ ਆਇਓ ਕੀ ਮੰਨ ਲਈ ਇੱਥੋਂ ਗ੍ਰਹਿਣ ਕੀ ਕੀਤਾ ਕਿਵੇਂ ਤੁਸੀਂ ਆ ਕਿਹੜਾ ਮਕਸਦ ਟੀਮ ਲੈ ਕੇ ਆ ਮੇਲੇ ਅਸੀਂ ਖੇਤੀਬਾੜੀ ਦੇ ਸੰਦ ਦੇਖੇ ਆ ਜੀ ਤੇ ਬੀਜਾਂ ਬਾਰੇ ਜਾਣਕਾਰੀ ਪੀ ਲਈ ਹੈ ਤੇ ਕੋਈ ਤੁਹਾਨੂੰ ਨਵੀਂ ਜਾਣਕਾਰੀ ਮਿਲੀ ਤੀ ਜਾਂ ਖਾਣ ਸੱਦਾ ਦੀ ਕੋਈ ਮਿਲੀ ਵੀ ਹੈ ਹਾਂਜੀ ਮਿਲੀ ਹੈ ਕਿਹੜੇ ਖੰਦਾਂ ਦੀ ਮਿਲੀ ਹੈ ਸੰਦਾਂ ਰੋਟਾ ਰੋਟਰ ਹੋ ਗਿਆ ਸੁਪਰ ਸੀਡਰ ਜਿਨ੍ਹਾਂ ਬਾਰੇ ਇਹ ਬਦਲ ਨਵੀਂ ਤਕਨੀਕ ਆਈ ਹੈ ਨਵੀਂ ਤਕਨੀਕ ਆਈ ਹੈ ਅੱਛਾ ਤੇ ਇਹ ਤੁਸੀਂ ਇੱਥੋਂ ਮਤਲਬ ਖਰੀਦ ਕੇ ਵੀ ਕੋਈ ਚੀਜ਼ ਲੈ ਜਾ ਰਹੇ ਹੋ ਕੇ ਵੇਖਣੀ ਆਏ ਨਹੀਂ ਪਹਿਲਾਂ ਹੈਗੀਆਂ ਹੀ ਆਪਣੇ ਕੋਲ ਨਵੀਂ ਤਕਨੀਕ ਦੀ ਵੇਖਣ ਆਏ ਸੀ ਵੀ ਹੋਰ ਹੈਗੀ ਤਾਂ ਬੋਲੋ ਅੱਛਾ ਹਾਂ ਜੀ ਤੇ ਕੁਝ ਮਤਲਬ ਇੱਥੇ ਉਹ ਚੀਜ਼ਾਂ ਜਿਹੜੀਆਂ ਨਵੀਆਂ ਵੀ ਇੱਥੇ ਅੱਜ ਵੇਖਣ ਨੂੰ ਮਿਲੀਆਂ ਕਿ ਤੁਹਾਡੇ ਵੀ ਉਹ ਨਿਗਾਹ ਪਾਈਆਂ ਕੋਈ ਨਵੀਆਂ ਚੀਜ਼ਾਂ ਨਹੀਂ ਅਜੇ ਦੇਖ ਰਹੇ ਹਾਂ ਹੋਰ ਕੋਣੇ ਤੁਸੀਂ ਆਏ ਹੋ ਹਾਂ ਥੋੜਾ ਜਿਹਾ ਹੋ ਗਿਆ ਤੁਹਾਨੂੰ ਆ अच्छा <laughs> <आग्छाँ। laughs> बीज या यह कोई चीज है बीज वगैरह कोई फ्री भी मिलते हैं कि सारे फ्री ता नहीं मिलते माड़े मोटे मिलते हैं फ्री फ्री है, तो ਲੈਣਾ ਲੱਗੀਆਂ ਪਈਆਂ ਉਹ ਤੇ ਨਹੀਂ ਮਿਲ ਰਹੇ ਨੇ अच्छा हां जी ਤੇ ਕੋਈ ਬੂਟੇ ਬਾਟੇ ਸੁਣੇ ਫ੍ਰੀ ਮਿਲਦੇ ਆ ਮਿਲਦੇ ਪਰ ਲੈਣਾ ਲੱਗੀਆਂ ਕੋਈ ਮਿਲ ਨਹੀਂ ਰਹੇ ਹੋ ਸਾਹਿਬ ਨਹੀਂ ਮਿਲ ਰਹੇ ਹਾਂ ਜੇ ਤੁਸੀਂ ਹੁਣ ਗਿਣਤੀ ਆ ਬੰਦੇ ਖੜੇ ਆ ਪਿੰਡ ਘੜਾਈ ਥੋੜਾ ਸੰਗਰਾਣਾ ਮੁਕਸਦ ਦੇ ਨਾਲ ਹੈ ਸਾਡੀ ਗੁਰਸੇਵਕ ਸਿੰਘ ਅੱਜ ਤੁਹਾਡਾ ਨਾਮ ਕੀ ਹੈ ਜੀ ਗੁਰਸੱਭ ਸਿੰਘ ਜੀ ਕੱਡ ਕੜਾ ਜੀ ਸੰਸਗਰਾਣਾ ਜੀ ਸਗਰਾਣਾ ਮੁਕਸਰ ਦੇ ਨਾਲ ਅੱਜ ਤੁਸੀਂ ਅੱਜ ਕਿਹੜਾ ਮਕਸਦ ਲੈ ਕੇ ਆਏ ਹੋ ਅੱਜ ਇੰਨੀ ਦੂਰੋਂ ਤੇ ਇੱਥੇ ਮੁੱਚ ਬਸ ਮੇਲਾ ਦੇਖਣ ਆਏ ਜੀ ਮੇਲਾ ਵੇਖਣ ਆਉਂਦੇ ਆ ਸਾਰੀ ਦੁਨੀਆ ਸੰਤਾ ਸੌਣ ਦੇਖਣ ਆਏ ਸੰਦ ਹੋ ਗਏ ਬੂਟੇ ਬਾਟੇ ਪਾਲਾ ਸਿਸਟਮ ਜਿਵੇਂ ਨਵੀਂ ਤਕਨੀਕ ਆਈ ਆ ਸਪਰੇਸ ਪ੍ਰੋ ਕਰਨ ਵਾਲੇ ਸਿਸਟਮ ਬਣੇ ਆ ਉਹ ਦੇਖਣ ਆਏ ਫਿਰ ਤੁਸੀਂ ਅੱਜ ਮੇਲਾ ਵੇਖਣ ਆਏ ਹੋ ਕੁਛ ਇਥੋਂ ਲੈ ਕੇ ਵੀ ਜਾਓਗੇ ਕਿ ਆਲਾ ਵੇਖਣੀ ਆ ਕੋਈ ਥੋੜੀ ਚੀਜ਼ ਪਸੰਦ ਆ ਗਈ ਹੋਵੇ ਵਿਆਹ ਦਾ ਲੈਣ ਵਾਲੀ ਆ ਯਾਰ ਵੀ ਇਹ ਲੈ ਗਈ ਆਪਾਂ ਕੋਈ ਪਸੰਦ ਆਈ ਤਾਂ ਬੁੱਕ ਕਰਾ ਦਾਂਗੇ ਬੁੱਕ ਕਰਾ ਕੇ ਜਾਵਾਂਗੇ ਵੀ ਇਹ ਵੇਹ ਚੀਜ਼ਾਂ ਇਹ ਜਿਹੜੇ ਸਾਡੇ ਬੜੇ ਮਹਿੰਗੇ ਆ ਤੇ ਉਹ ਆਮ ਜਿਹੜੇ ਜ਼ਿਮੀਦਾਰ ਦੇ ਪਹੁੰਚ ਤੋਂ ਬਾਹਰ ਆ ਵੀ ਗੁਰੂਪਤ ਬਣਾ ਕੇ ਵੇਹ ਲੈਣੇ ਚਾਹੀਦੇ ਜਿਹੜੇ ਸਰਕਾਰ ਵੀ ਕਹਿੰਦੀ ਹੈ ਵੀ ਗੁਰੂਪਾ ਬਣਾ ਕੇ ਲਾਉਂਦੇ ਸਨ ਹੋਰ ਚਾਹੀਦਾ ਹੈ ਸਰਕਾਰ ਨੂੰ ਸਬਸਿਡੀ ਚਾਹੀਦੀ ਜਦੋਂ 80% 45% ਸਕੀਮ ਚੱਲਦੀ ਹੈ ਉਹ ਥੋੜੀ ਖੁੱਲ ਕੇ ਹੋਵੇ ਆਮ ਜਨਤਾ ਉਹ ਲੈ ਨਹੀਂ ਸਕਦੀ ਬੜੇ ਬੜੇ ਜਿਵੇਂ ਲੀਡਰ ਲੈ ਲੈ ਤੇ ਨਿਸ਼ਾਨਾ ਜਿਹੜੇ ਬੰਦੇ ਛੋਟ ਉਹ ਲੈ ਲੈਂਦੇ ਆ ਤਾਂ ਆਮ ਦਾਤਾ ਜੀ ਨਹੀਂ ਆਉਂਦੇ ਜਾਂ ਮਤਲਬ ਜਿਹੜੇ ਦੁਕਾਨਦਾਰ ਹੁੰਦੇ ਆ ਉਹ ਲੈ ਲੈਂਦੇ ਆ ਗੁਰੂ ਘਰ ਕੋ ਲੈ ਲੈਂਦੇ ਆ ਪਰ ਉਹ ਆਪੋਂ ਮਹਿੰਗੇ ਰੇਟ ਵਿੱਚ ਆਹ ਕਿਸਾਨਾਂ ਦੀ ਪੌੜ ਤੋਂ ਬਾਹਰ ਹੋ ਜਾਂਦੀ ਹੈ ਕਿਸਾਨ ਆਮ ਕਿਸਾਨ ਦੀ ਪੌੜ ਤੋਂ ਬਾਹਰ ਰਹਿੰਦੇ ਆ ਅੱਛਾ ਪਹਿਲਾਂ ਵੀ ਮੇਲੇ ਲੱਗਦੇ ਰਹੇ ਆ ਪਹਿਲਾਂ ਮਤਲਬ ਕਾਗਰ ਸਰਕਾਰ ਜਾਂ ਅਕਾਲੀ ਦਲ ਸਰਕਾਰ ਪਹਿਲਾਂ ਵੀ ਰਹੀ ਆ ਹੁਣ ਆਲਾ ਜਿਹੜਾ ਮੇਲਾ ਇਹਨਾਂ ਨੇ ਲਵਾਇਆ ਆਮ ਆਦਮੀ ਪਾਰਟੀ ਦਾ ਮਿਆ ਰਣਬਾਈ ਹਿੱਟ ਕੋਈ ਫਰਕ ਲੱਗਿਆ ਇਹਦੇ ਵਿੱਚ ਨਹੀਂ ਚਲੋ ਪਾਰਟੀ ਪਾਰਟੀ ਤੋਂ ਉੱਪਰ ਉੱਠ ਕੇ ਮੇਲੇ ਤਾਂ ਲੱਗਣੇ ਚਾਹੀਦੇ ਆ ਪਰ ਜਿਵੇਂ ਬਾਦ ਸਾਹਿਬ ਦੇ ਸਰਕਾਰ ਵੇਲੇ ਮੇਲੇ ਲੱਗਦੇ ਸੀ ਉਹ ਮੇਲੇ ਉਵੇਂ ਥੋੜੇ ਉਵੇਂ ਘਟ ਗਏ ਜਿਵੇਂ ਖੇਡਾਂ ਪ੍ਰਤੀ ਮੇਲੇ ਕਿਹੜਾ ਦੇ ਲੱਗਦੇ ਸੀ 2-2 ਕਰੋੜ ਦੇ ਇਨਾਮ ਸੀ ਲੋਕ ਕਿੰਨੇ ਜਾਗਰਤ ਹੁੰਦੇ ਸੀ ਪਸ਼ਮਾ ਮਾਰੇ ਜਿਵੇਂ ਘੋੜੇ ਪਾਲਕ ਤੇ ਕੁੱਤਿਆਂ ਦੇ ਵੇਸਾ ਹੁੰਦੇ ਸੀ ਉਹ ਲੱਗਦਾ ਉਹ ਬੰਦ ਹੋ ਗਏ ਇੱਕ ਜਿਹੜਾ ਨਸ਼ਾ ਦਾ ਬੜਾ ਰੁਝਾਨ ਆਪਣੇ ਪੰਜਾਬ ਦੇ ਵਿੱਚ ਚੱਲਿਆ ਹੈ ਜੇ ਲੋਕ ਮੱਤਵਾਂ ਤੇ ਮੇਲੇ ਵੇਖਣਗੇ ਵੀ ਤੁਸੀਂ ਦੱਸਿਆ ਵੀ ਖੇਡਾਂ ਵਾਲੇ ਮੇਲੇ ਵੇਖਣਗੇ ਉਹ ਲੱਗਣਗੇ ਜਾਂ ਇਹ ਮੇਲੇ ਵੇਖਣਗੇ ਇੱਥੇ ਆ ਕੇ ਫਿਰ ਉਹਨਾਂ ਦਾ ਖੇਤੀਬਾੜੀ ਵਾਲਾ ਵੱਧ ਰੁਝਾਨ ਹੋਊਗਾ ਕੋਈ ਫਰਕ ਪਊਗਾ ਖੇਤੀਬਾੜੀ ਵਾਲਾ ਵੀ ਵੱਧੂਗਾ ਹੀ ਖੇਡਾਂ ਵਾਲਾ ਵੀ ਵੱਧੂਗਾ ਤੇ ਨਸ਼ਿਆ ਨਹੀਂ ਘਟੂਗਾ ਇਹ ਆਟੋਮੈਟ ਘਟੂਗਾ ਜੀ ਮਿਹਰਬਾਨੀ ਸ਼ੁਕਰੀਆ